ਪਾਲ ਸਮਰਾਓ ਨੇ ਕੀਤਾ ਅਜਿਹਾ ਕੰਮ, ਬਾਪੂ ਬਲਕੌਰ ਸਿੰਘ ਨੇ ਪਾਈ ਪਾਲ ਸਮਰਾਓ ਦੇ ਪੈਰ 'ਚ ਜੁੱਤੀ। ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ Real Punjabi News, ਜਿਹਦੇ ਤੇ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਆ ਤਾਂ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇਸ ਵੀਰ ਦਾ ਨਾਮ ਪਾਲ ਸਮਰਾਓ ਹੈ। Mata charn kaur ਨੇ ਆਪਣੇ ਦਿਲੋਂ ਅਸੀਸਾਂ ਦਿੰਦੇ ਹੋਏ ਕਿਹਾ ਕਿ ਮੈਂ ਤੁਹਾਡਾ ਪੂਰੀ ਸੱਤ ਜਨਮਾਂ ਤੱਕ ਤੁਹਾਡਾ ਕਾ ਦੇਣ ਨਹੀਂ ਦੇ ਸਕਦੀ। ਉੱਧਰੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਇਹਦੇ ਪੈਰ 'ਚ ਜੁੱਤੀ ਪਾਈ ਹੈ। ਹਾਲਾਂਕਿ ਦੋਸਤੋ, ਤੁਹਾਨੂੰ ਪਤਾ ਹੈ ਕਿ ਬਾਪੂ ਬਲਕੌਰ ਸਿੰਘ ਨੇ ਇਸ ਇਸ ਨੌਜਵਾਨ ਦੇ ਪੈਰ 'ਚ ਜੁੱਤੀ ਕਿਉਂ ਪਾਈ ਸੀ? ਚਲੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਦੱਸਦੇ ਹਾਂ। ਇਸ ਨੌਜਵਾਨ ਇੰਟਰਵਿਊ ਦੇ ਵਿੱਚ ਦੱਸ ਰਿਹਾ ਕਿ ਬਾਪੂ ਬਲਕੌਰ ਨੇ ਮੇਰਾ ਬਹੁਤ ਮਾਣ ਤਾਣ ਕੀਤਾ ਹੈ। ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋ ਗਈ ਸੀ ਤਾਂ ਇਸ ਨੌਜਵਾਨ ਨੇ ਇੱਕ ਪ੍ਰਣ ਲਿਆ ਸੀ ਕਿ ਮੈਂ ਜਿੰਨਾ ਚਿਰ ਸਿੱਧੂ ਮੂਸੇਵਾਲਾ ਵੀਰ ਵਾਪਸ ਨਹੀਂ ਆ ਜਾਂਦਾ, ਮੈਂ ਓਨਾ ਚਿਰ ਆਪਣੇ ਪੈਰ 'ਚ ਜੁੱਤੀ ਨਹੀਂ ਪਾਊਂਗਾ, ਓਨਾ ਚਿਰ ਨੰਗਿਆ ਰਹੂੰਗਾ ਪੈਰੋਂ। ਅਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਸ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਪੈਰਾਂ ਦੇ ਵਿੱਚ ਜੁੱਤੀ ਪਾਈ ਗਈ ਹੈ ਅਤੇ ਖੁਸ਼ੀਆਂ ਮਨਾਈਆਂ ਗਈਆਂ, ਲੱਡੂ ਵੰਡੇ ਗਏ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਭਾਵੁਕ ਹੋ ਕੇ ਇਸ ਵੀਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਿ ਤੇਰਾ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ। ਅਤੇ ਇਸ ਲਈ ਇੰਟਰਵਿਊ ਦੇ ਵਿੱਚ ਵੀ ਇਸਨੇ ਭਾਵੁਕ ਹੋ ਕੇ ਸਾਰੀਆਂ ਬਾਪੂ ਨਾਲ ਹੋਈਆਂ ਗੱਲਾਂ ਬਾਤਾਂ ਅਤੇ ਮਾਣ ਤਾਣ ਕੀਤਾ ਗਿਆ, ਉਸ ਬਾਰੇ ਦੱਸਿਆ ਗਿਆ। ਦੋਸਤੋ, ਤੁਸੀਂ ਇਸ ਵੀਰ ਦੇ ਕੀਤੇ ਗਏ ਕੰਮਾਂ ਅਤੇ ਚੱਕੇ ਗਏ ਉਦਮਾਂ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ, ਆਪਣਾ ਕਮੈਂਟ ਵਿੱਚ ਜ਼ਰੂਰ ਲਿਖਿਓ।